ਔਰ ਗੁਰੂ ਕੇ ਇਤਿਹਾਸ 'ਚ ਤਾਕਤ ਹੈ। ਸਾਡਾ ਇਤਿਹਾਸ ਕੋਈ ਉੱਦਾਂ ਹੀ ਨਹੀਂ, ਇਹ ਜੀਵਤ ਇਤਿਹਾਸ ਹੈ। ਇਹਨੂੰ ਸੁਣ ਕੇ ਨਾ ਮੁਰਦੇ ਜਿੰਦਾ ਹੋ ਜਾਂਦੇ ਆ। anandpur sahib ਦੀ ਇੱਕ ਘਟਨਾ, ਜਦੋਂ anandpur sahib guru gobind singh ਨੇ khalsa ਸਾਜਿਆ ਨਾ, ਇੱਕ ਮੁਸਲਮਾਨ ਸੂਹੀਆ ਸੀ ਅਬੁਲ ਤੁਰਾਨੀ, ਉਹਦਾ ਜ਼ਿਕਰ ਆਉਂਦਾ। ਉਹ ਔਰੰਗਜ਼ੇਬ ਦਾ ਭੇਜਿਆ ਹੋਇਆ ਸੀ ਵੀ ਰਿਪੋਰਟ ਦੇਈ guru gobind singh ਜੀ ਦੀ ਕੀ ਕਰਦੇ ਆ। ਉਹ ਸਾਰੀ ਰਿਪੋਰਟ ਭੇਜਦਾ ਸੀ ਉਹ, ਪਰ ਉਹਨੇ ਜਦੋਂ anandpur sahib khalsa ਸਾਜਿਆ, ਆਖਰੀ ਰਿਪੋਰਟ ਭੇਜੀ ਉਹਨੇ, ਉਸ ਤੋਂ ਬਾਅਦ ਨਹੀਂ ਭੇਜੀ। ਕਿਉਂ? ਉਹਨੇ ਜਦ ਦੇਖਿਆ ਵੀ ਇਦਾਂ khalsa ਸਾਜਿਆ, guru gobind singh ਨੇ ਪੰਜ ਸੀਸ ਲਏ, ਤੇ ਉਹਨੇ ਆਖਰੀ ਰਿਪੋਰਟ 'ਚ ਲਿਖਤਾ ਵੀ ਔਰੰਗਜ਼ੇਬ, ਤੂੰ ਰੱਬ ਨਾਲ ਟੱਕਰ ਲਾ ਰਿਹਾ, ਇਹ guru gobind singh ਮਾਨਵਤਾ ਦਾ ਭਲਾ ਕਰ ਰਹੇ ਆ, ਤੇਰੇ ਮਨ ਦੇ ਵਿੱਚ ਦੁਆਇਸ਼ ਹੈ, ਇਹਨਾਂ ਦੇ ਨਹੀਂ, ਇਹ ਕਿਸੇ ਨਾਲ ਨਫ਼ਰਤ ਨਹੀਂ।
ਉਹਦਾ ਭੇਜਿਆ ਬੰਦਾ ਹੀ।
ਉਹਦਾ ਭੇਜਿਆ ਬੰਦਾ ਅਬੁਲ ਉਲ ਤੁਰਾਨੀ ਆਖਰੀ ਰਿਪੋਰਟ 'ਚ ਲਿਖਦਾ ਹੈ, ਕਹਿੰਦਾ ਇਹ ਮੇਰੀ ਆਖਰੀ ਰਿਪੋਰਟ ਹੈ, ਲੈ ਮੈਂ ਅੱਜ ਤੋਂ ਅੰਮ੍ਰਿਤ ਛਕ ਰਿਹਾ, singh ਸਾਜ ਰਿਹਾ, ਤੇ ਜੇ ਤੂੰ ਆਪਣਾ ਜੀਵਨ ਸਫਲਾ ਚਾਹੁੰਦਾ ਤੂੰ ਵੀ ਅੰਮ੍ਰਿਤ ਛਕ ਕੇ singh ਸਾਜ। ਉਹਨੇ ਅੰਮ੍ਰਿਤ ਛਕਿਆ, ਨਾਮ ਰਖਾਇਆ ਅਜਮੇਰ singh, ਉਹਨਾਂ ਦਾ ਨਾਂ ਰੱਖਿਆ, ਫਿਰ ਉਹ khalsa ਸਜ ਗਿਆ। ਉਹਨੇ ਮੁੜ ਕੇ ਰਿਪੋਰਟ ਨਹੀਂ ਕੀਤੀ। ਇਹ ਤਾਂ ਸਾਡਾ ਇਹ ਜਿਹਾ ਤਾਂ ਇਤਿਹਾਸ ਹੈ।
ਹੁਣ ਜਿਹੜੀ ਸੰਗਤ ਜਾਂਦੀ ਹੈ, ਫਿਰ ਉਹ ਉੱਥੇ ਜਾ ਕੇ ਸਿਰਫ ਇਹ ਇਤਿਹਾਸ ਨੂੰ ਇੱਕ ਯਾਦ ਤੌਰ 'ਤੇ ਜਾਂਦੀ ਹੈ ਜਾਂ ਕੋਈ ਹੋਰ ਵੀ ਅੱਜ ਵੀ ਕੋਈ ਕਲਾ ਵਰਤਦੀ ਹੈ, ਜੇ ਸਿੱਧੇ ਸ਼ਬਦਾਂ 'ਚ ਕਿਹਾ ਜਾਵੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਜਿਸ ਜਗ੍ਹਾ ਤੇ ਗੁਰੂ ਸਾਹਿਬ ਨੇ ਚਰਨ ਪਾਏ ਆਪਣੇ, ਉਹ ਥਾਂ ਹਮੇਸ਼ਾ ਲਈ ਪੂਜਨੀਕ ਹੋ ਗਿਆ। ਭਾਈ ਗੁਰਦਾਸ ਜੀ ਨੇ ਲਿਖਿਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਜਿੱਥੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਚਰਨ ਰੱਖਤੇ, ਉਹ ਥਾਂ ਪੂਜਣਯੋਗ ਹੋ ਗਿਆ। ਤੇ ਕੱਲੀ ਇਹ ਨਹੀਂ ਵੀ ਉਹ ਇਤਿਹਾਸਕ ਪੱਖ ਹੈ ਉੱਥੇ, ਇਤਿਹਾਸ ਤੇ ਹੈਗਾ ਹੀ ਹੈਗਾ, ਜਿਹੜੀਆਂ ਇਤਿਹਾਸਕ ਥਾਵਾਂ ਹੁੰਦੀਆਂ ਉਹਨਾਂ ਤੋਂ ਪ੍ਰੇਰਨਾ ਤਾਂ ਮਿਲਦੀ ਹੋਆ ਵੀ ਇੱਥੇ ਆਹ ਕੰਮ ਹੋਇਆ, ਯਾਦ ਤੇ ਆਉਂਦੀ ਹੋਆ, ਪਰ ਉਹਦੇ ਨਾਲ ਅਧਿਆਤਮ ਦੀ ਦੁਨੀਆ 'ਚ ਇਹ ਵੀ ਮੰਨਿਆ ਜਾਂਦਾ ਹੈ, ਜਿੱਥੇ ਕੋਈ ਕਰਨੀ ਵਾਲਾ ਕੋਈ ਵੱਡਾ ਮਹਾਂਪੁਰਸ਼ ਜਿੱਥੇ ਚਰਨ ਰੱਖ ਦੇਵੇ, ਪੈਰ ਰੱਖ ਦੇਵੇ ਆਪਣੇ, ਉੱਥੇ ਜੁੱਗਾਂ ਜੁੱਗਾਂ ਤੱਕ ਉਹ ਥਾਂ ਨੂੰ ਚਾਰਜ ਕਰ ਦਿੰਦਾ। ਚਾਰਜ ਹੋ ਜਾਂਦੀ ਐਨਰਜੀ ਨਾਲ, ਪੋਜ਼ਿਟਿਵ ਐਨਰਜੀ। ਜਿਵੇਂ ਇੱਕ ਮੋਬਾਇਲ ਡੈੱਡ ਹੈ, ਬੈਟਰੀ ਡੈੱਡ ਹੈ, ਉਹਨੂੰ ਲਾਈਟ ਨਾਲ ਲਾ ਦਿਓ, ਚਾਰਜ ਹੋ ਜਾਂਦੀ ਹੈ, ਉਹ ਕਿੰਨਾ ਟਾਈਮ ਚੱਲਦੀ ਹੈ। ਉਹ ਥਾਂ ਜਿਹੜੀ ਹੈ, ਜਿਸ ਜਗ੍ਹਾ ਦੇ ਉੱਤੇ ਉਹ ਪਵਿੱਤਰ ਪੁਰਸ਼ ਨੇ ਚਰਨ ਪਾਏ ਹੁੰਦੇ ਆ, ਉਹ ਥਾਂ ਪੁੰਨਮਈ ਹੋ ਜਾਂਦੀ, ਭਾਗਾਂ ਵਾਲੀ। ਜਦੋਂ ਵੀ ਕੋਈ ਬੰਦਾ ਉਸ ਥਾਂ ਦੇ ਸੰਪਰਕ 'ਚ ਆਉਂਦਾ ਹੈ, ਉਸ ਬੰਦੇ ਦੇ ਜਿਹੜੇ ਥਾਟ ਨੇ ਉਹ ਚੇਂਜ ਹੁੰਦੇ ਆ, ਉਹ 'ਤੇ ਅਸਰ ਪੈਂਦਾ ਜੇ ਕੋਈ ਭਾਵਨਾ ਵਾਲਾ ਹੋਵੇ।
ਜੇ ਕੋਈ ਇਸ ਭਾਵਨਾ ਨਾਲ ਜਾਵੇ ਮੈਂ ਆਪਣਾ ਜੀਵਨ ਚੇਂਜ ਕਰਦਾ, ਜਿੰਨਾ ਲਾਭ anandpur sahib ਜਾ ਕੇ ਸਿਮਰਨ ਕਰਨ ਦਾ, ਬਾਣੀ ਪੜ੍ਹਨ ਦਾ ਹੈ, ਉਦੋਂ ਕਿਤੇ ਆਪਣੇ ਘਰੇ ਬਹਿ ਕੇ ਕਰੂਗਾ ਘੱਟ ਮਿਲੂਗਾ। ਕਾਰਨ ਕਿਉਂਕਿ ਉਹ ਥਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨਾਲ ਉੱਥੇ ਬੜੀਆਂ ਬਖਸ਼ਾਂ ਹੋਈਆਂ, ਕਿੰਨੇ ਬ੍ਰਹਮ ਗਿਆਨੀ ਆਏ। ਬਾਣੀ 'ਚ ਲਿਖਿਆ ਹੈ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਕਹਿੰਦੇ ਉਹ ਥਾਂ ਸੋਹਣਾ ਹੋ ਗਿਆ। ਫਿਰ ਇਹ ਨਹੀਂ ਵੀ ਚਲੋ ਜੀ ਸੋਹਣਾ ਹੋ ਗਿਆ, ਕਹਿੰਦੇ ਗੁਰਸਿੱਖ ਲੱਭਦੇ ਆ ਉਸ ਥਾਂ ਨੂੰ। ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਗੁਰਸਿੱਖ ਉੱਥੋਂ ਦੀ ਧੂੜ ਮੱਥੇ ਨੂੰ ਲਾਉਂਦੇ। ਜਿਵੇਂ ਉਦਾਹਰਨ ਤੌਰ ਤੇ ਜੀ, ਪਹਿਲਾਂ ਟੀਬੀ ਬਿਮਾਰੀ ਚੱਲਦੀ ਸੀ, ਹੁਣ ਤਾਂ ਘੱਟ ਗਈ। ਟੀਬੀ ਦੇ ਮਰੀਜ਼ ਹੁੰਦੇ ਸੀ, ਜਿੱਥੇ ਕੋਈ ਕਮਰੇ ਦੇ ਵਿੱਚ ਟੀਬੀ ਦਾ ਮਰੀਜ਼ ਰਹਿੰਦਾ ਸੀ, ਰਹਿ ਕੇ ਚੱਲ ਗਿਆ, ਡਾਕਟਰ ਕਹਿੰਦੇ ਕੁਛ ਦਿਨ ਇਸ ਕਮਰੇ ਨੂੰ ਵਰਤਿਓ ਨਾ। ਮੈਂ ਇੱਕ ਦੇਖਿਆ, ਇੱਕ ਥਾਂ ਉੱਤੇ ਅਸੀਂ ਰਹਿੰਦੇ ਸੀ, ਕਾਲਜ ਪੜ੍ਹਦੇ ਸੀ, ਗੁਰਮਤਿ ਕਾਲਜ, ਉੱਥੇ ਇੱਕ ਟੀਬੀ ਹੋ ਗਈ ਇੱਕ singh ਨੂੰ, ਪੁਰਾਣੀ ਗੱਲ ਹੈ। ਤੇ ਉਹ ਥੋੜ੍ਹੇ ਦਿਨ ਜਦੋਂ ਉਹ ਕਮਰੇ 'ਚ ਜਿਹੜੇ 'ਚ ਰਹਿੰਦਾ ਸੀਗਾ, ਉਹ ਡਾਕਟਰ ਨੇ ਆਖਿਆ ਜੀ ਇਹਨੂੰ ਵਰਤਿਓ ਨਾ ਕਮਰੇ ਨੂੰ। ਹਾਲਾਂਕਿ ਧੋਇਆ ਵੀ, ਸਾਫ਼ ਵੀ ਕੀਤਾ, ਕਹਿੰਦੇ ਫੇਰ ਵੀ ਧੁੱਪਾਂ ਲੱਗਣ ਦਿਓ, ਕੋਈ ਹਫ਼ਤਾ 10 ਦਿਨ ਮਹੀਨਾ ਖਾਲੀ ਰੱਖਿਆ। ਪੁੱਛਿਆ ਜੀ ਕਿਉਂ? ਕਹਿੰਦੇ ਜੀ ਭਾਵੇਂ ਜੋ ਵੀ ਤੁਸੀਂ ਕਰ ਲਓ, ਤਾਂ ਵੀ ਇਸ ਕਮਰੇ ਦੇ ਵਿੱਚ, ਇਸ ਥਾਂ ਦੇ ਉੱਤੇ ਉਸ ਬਿਮਾਰੀ ਦੇ ਬਰੀਕ ਬਰੀਕ ਜੀਵਾਣੂ ਕੀਟਾਣੂ ਰਹਿ ਗਏ ਹੋਣਗੇ। ਇੱਕ ਛੋਟੀ ਜਿਹੀ ਬਿਮਾਰੀ ਦੇ ਵਿੱਚ ਜੇ ਇਹ ਸੰਭਾਵਨਾ ਹੈ ਵੀ ਉੱਥੇ ਦੀ ਹਵਾ ਵਿੱਚ ਕੋਈ ਮਹੀਨਾ, ਕੋਈ 10 ਦਿਨ, ਕੋਈ 2 ਮਹੀਨੇ ਉਹਦੀ ਨੈਗੇਟਿਵ ਐਨਰਜੀ ਰਹਿੰਦੀ ਹੈ, ਤੇ ਜਿੱਥੇ ਇੱਕ ਸਤਪੁਰਸ਼, ਇੱਕ ਬ੍ਰਹਮ ਗਿਆਨੀ ਆਪ ਨਰਾਇਣ ਕਲਾਧਾਰ ਧਰਤੀ ਦੇ ਉੱਤੇ ਆਇਆ ਹੋਵੇ, ਆਪ ਉਹ ਜ਼ਾਹਰਾ ਰੂਪ ਵਿੱਚ ਵਿਚਰਿਆ ਹੋਵੇ, ਤੇ ਉਹ ਫਿਰ ਪ੍ਰੋਸੈਸ ਹੈ ਜਿਹੜਾ ਉਹ ਲੰਮੀਆਂ ਸਦੀਆਂ ਤੱਕ ਚੱਲਦਾ, ਉਹ ਮੁੱਕਦਾ ਨਹੀਂ ਹੈਗਾ। ਗੁਰੂ ਉਹ ਐਨਰਜੀ, ਗੁਰੂ ਦੀ ਉਹ ਤਾਕਤ, ਉਹ ਬਖਸ਼ਿਸ਼ ਉੱਥੇ ਰਹਿੰਦੀ ਰਹਿੰਦੀ ਹੈ। ਤਾਂ ਕਰਕੇ ਸੰਗਤ ਇਤਿਹਾਸ ਵੀ ਯਾਦ ਕਰਨ ਜਾਂਦੀ ਹੈ। ਦੂਜਾ, ਜਦੋਂ ਸੰਗਤ ਜ਼ਿਆਦਾ ਹੁੰਦੀ, ਭਾਵਨਾ ਵਾਲੀ ਸੰਗਤ ਦਾ ਤਾਂ ਫਰਕ ਹੈਗਾ ਹੀ ਆ। ਇੱਕ ਬੰਦਾ ਇਕੱਲਾ ਹੈ, ਇੱਕ 10 ਬੰਦੇ ਹੈ, ਕੰਮ ਕਰ ਰਿਹਾ, ਪਹਾੜ ਤੇ ਚੜ੍ਹਨਾ, ਇਕੱਲੇ ਬੰਦੇ ਨੂੰ ਔਖਾ ਹੋਊਗਾ। ਜਦੋਂ 5 7 10 ਬੰਦੇ ਹੋਣਗੇ, ਸੰਗ ਨਾਲ ਸਾਥ ਨਾਲ ਛੇਤੀ ਚੱਲ ਜੂਗਾ। ਇਹ ਹੈ ਹੀ ਹੈ ਸੰਗਤ ਦਾ ਅਸਰ। ਜਦੋਂ ਉੱਥੇ ਕਿੰਨੇ ਬੰਦੇ ਬਾਣੀ ਪੜ੍ਹਨ ਵਾਲੇ ਆ, ਸਿਮਰਨ ਕਰਨ ਵਾਲੇ ਆ, ਜਦੋਂ ਉੱਥੇ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲੇ ਉੱਠਦੇ ਆ, ਧਨਾਤਮਕ ਨਾਮ ਹੋ ਰਿਹਾ, ਤੇ ਜਿਹੜਾ ਬੰਦਾ ਉੱਥੇ ਜਾਊਗਾ ਉਹਨੂੰ ਉਹ ਲਗਨ ਲੱਗੂਗੀ, ਉਹਦਾ ਵੀ ਮਨ ਆਪਣੇ ਆਪ ਕਰੂਗਾ ਮੈਂ ਵੀ ਬਾਣੀ ਪੜ੍ਹ ਲਵਾਂ, ਮੈਂ ਵੀ ਸੁਣ ਲਵਾਂ। ਇਸ ਚੀਜ਼ ਦਾ ਵੀ ਫਰਕ ਹੈਗਾ ਜੀ। ਜਿਹੜਾ ਆਪਾਂ ਹੁਣ 13 ਅਪ੍ਰੈਲ ਨੂੰ ਮਨਾ ਰਹੇ ਹਾਂ, ਇਹ khalsa sajana divas ਦੇ ਨਾਮ ਨਾਲ ਇਹਨੂੰ ਜਾਣਿਆ ਜਾਂਦਾ ਜੀ।
ਪਹਿਲੀ ਇੰਨੀ ਗੱਲ ਹੈ ਵੀ ਇਹਦਾ ਆਪਣੇ ਨਾਲ ਸੰਬੰਧ ਐ ਹੈ ਵੀ 1699 ਦੀ ਵਿਸਾਖੀ ਨੂੰ ਸ਼੍ਰੀ anandpur sahib ਵਿਖੇ guru gobind singh ਮਹਾਰਾਜ ਨੇ, ਉਦੋਂ gobind ਰਾਏ ਸੀ ਪਹਿਲਾਂ, khalsa ਸਾਜਿਆ। ਪੰਜ ਪਿਆਰਿਆਂ ਦੀ guru gobind singh ਮਹਾਰਾਜ ਨੇ ਚੋਣ ਕੀਤੀ ਤੇ ਉਹਨਾਂ ਨੂੰ ਫਿਰ ਅੰਮ੍ਰਿਤ ਛਕਾ ਕੇ singh ਬਣਾਇਆ।
ਉਹ ਚੋਣ ਕਿਵੇਂ ਕੀਤੀ ਗਈ ਸੀ ਉਹਦਾ?
ਉਹਦੀ ਚੋਣ ਦਾ ਜੀ ਉਹ ਵੀ ਇੱਕ ਵੱਖਰੀ ਉਹ ਇੱਕ ਇਤਿਹਾਸ ਹੈ, ਇਹ ਅਨੋਖੀ ਹੈ, ਦੁਨੀਆ ਦੇ ਇਤਿਹਾਸ ਨਾਲੋਂ ਵੱਖਰੀ ਇਹ ਗੱਲ ਹੋਈ। ਦੁਨੀਆ ਦੇ ਵਿੱਚ ਐਸਾ ਕਦੇ ਨਹੀਂ ਹੋਇਆ ਵੀ ਜਿਹੜਾ ਗੁਰੂ ਆ ਉਹ ਕਦੇ ਚੇਲਾ ਬਣਿਆ ਹੋਵੇ ਆਪਣੇ ਚੇਲੇ ਦਾ। ਇਹ ਗੁਰੂ ਨਾਨਕ ਦੇ ਘਰ ਦੀ ਉਹ ਪਰੰਪਰਾ ਹੈ। ਜਦੋਂ guru gobind singh ਮਹਾਰਾਜ 1699 ਦੀ ਵਿਸਾਖੀ ਨੂੰ ਐਨ ਇਤਿਹਾਸਾਂ ਦੇ ਵਿੱਚ ਲਿਖਿਆ ਮਿਲਦਾ ਵੀ ਐਨ ਸ਼ਰੇਆਮ ਸਾਰੀਆਂ ਸੰਗਤਾਂ ਦੇ ਵਿੱਚ ਇੱਕ ਉੱਚਾ ਟਿੱਲਾ ਜਿਹੜਾ anandpur sahib ਹੈ ਨਾ, ਉਹ ਪਹਾੜੀ ਉਹ ਸੀ ਉੱਥੇ, ਉਹ ਜਿੱਥੇ ਕੇਸਗੜ੍ਹ ਸਾਹਿਬ ਹੈ, ਹੁਣ ਵੀ ਤੁਸੀਂ ਦੇਖੋ ਵੀ ਕਿੰਨਾ ਉੱਚਾ ਉਹ, ਜਿੱਥੋਂ ਦੀ ਹੁਣ ਰੋਡ ਲੰਘਦਾ ਪਰਲੇ ਪਾਸੇ ਨੰਗਲ ਡੈਮ ਵਾਲਾ, ਉਹਦੇ ਨਾਲ ਇੱਥੇ ਉਰੋਂ ਦੀ ਸਤਲੁਜ ਦਰਿਆ ਲੰਘਦਾ ਸੀ। ਉੱਥੇ guru gobind singh ਮਹਾਰਾਜ ਨੇ ਹੁਕਮਨਾਮੇ ਪਹਿਲਾਂ ਭੇਜ ਕੇ ਸੰਗਤਾਂ ਸੱਦੀਆਂ ਤੇ ਬਹੁਤ ਭਾਰੀ ਇਕੱਠ ਸੀਗਾ। ਕਈ ਵਿਦਵਾਨ 80,000 ਦਾ ਇਕੱਠ, ਕਈ 10 ਲੱਖ ਦਾ ਵੀ ਇਕੱਠ ਕਹਿ ਦਿੰਦੇ ਹਨ। ਜਾਣੀ ਉਹ ਸਮਝ ਲਓ ਵੀ ਦੂਰ ਦੂਰ ਤੱਕ ਬੰਦਾ ਕਹਿ ਲਓ ਖਾਲੀ ਜਗ੍ਹਾ ਨਹੀਂ ਸੀ, ਸੰਗਤਾਂ ਦਾ ਇਕੱਠ ਸੀਗਾ। ਉਹਦੇ ਵਿੱਚ guru gobind singh ਮਹਾਰਾਜ ਨੇ ਭਰੇ ਦੀਵਾਨ ਵਿੱਚ ਉੱਤੇ ਖੜ੍ਹ ਕੇ ਸਟੇਜ ਦੇ ਸ੍ਰੀ ਸਾਹਿਬ ਕੱਢ ਕੇ ਇਉਂ ਨਹੀਂ ਆਖਿਆ ਵੀ ਮੈਂ sikh ਸਾਜਣੇ ਜਾਂ khalsa sajana. ਮਹਾਰਾਜ ਨੇ ਆਖਿਆ ਮੈਨੂੰ ਸਿਰ ਦੇਣ ਵਾਲਾ ਉੱਠੇ, ਕੋਈ ਸਿਰ ਚਾਹੀਦਾ ਜਿਹੜਾ ਆਪਣੀ ਜਾਨ ਤਲੀ ਤੇ ਰੱਖ ਕੇ ਸਿਰ ਦੇ ਸਕਦਾ ਉਹ ਆਵੇ। ਔਰ ਇਹ ਵੀ ਨਹੀਂ ਵੀ ਜਿਹੜਾ ਸਿਰ ਆ ਗਿਆ ਬੰਦਾ ਉਹਨੂੰ ਰੱਖ ਲਿਆ ਅੱਗੇ। ਇਤਿਹਾਸਕਾਰ ਕਹਿੰਦੇ ਇੱਕ ਤੰਬੂ ਲੱਗਿਆ ਸੀ, ਤੰਬੂ 'ਚ ਲੈ ਗਏ guru gobind singh ਮਹਾਰਾਜ। ਤੰਬੂ 'ਚ ਲਿਜਾ ਕੇ ਇੱਕ ਖੇਡ ਵਰਤਾਈ ਤੇ ਲਹੂ ਨਾਲ ਭਿੱਜੀ ਹੋਈ ਤਲਵਾਰ ਲੈ ਕੇ ਬਾਹਰ ਆ ਗਏ। ਬਾਹਰ ਆ ਕੇ ਫੇਰ ਆਵਾਜ਼ ਮਾਰੀ ਵੀ ਇੱਕ ਸਿਰ ਚਾਹੀਦਾ।
ਸੰਗਤਾਂ 'ਚ ਇਹੀ ਸੀ ਵੀ ਉਹ ਬੰਦਾ ਉਹਦਾ ਸਿਰ ਦਿੱਤਾ ਗਿਆ।
ਦੇਖੋ, ਸੰਗਤਾਂ ਵਿੱਚ ਇਹੀ ਸੀ ਵੀ ਬੰਦਾ ਵੱਢਤਾ, ਕਿਉਂਕਿ ਕੁਝ ਇਸ ਚੀਜ਼ ਦਾ ਵੀ ਫਰਕ ਪੈਂਦਾ। ਕੁਝ ਇੱਕ ਵਿਦਵਾਨਾਂ ਨੇ ਐਸਾ ਵੀ ਲਿਖਿਆ ਵੀ ਬੱਕਰੇ ਝਟਕਾ ਤੇ ਮਹਾਰਾਜ ਨੇ, ਪਰ sant ਜਰਨੈਲ singh khalsa ਭਿੰਡਰਾਂ ਵਾਲਿਆਂ ਦੇ ਵਚਨ ਮੈਂ ਸੁਣੇ ਆ ਤੇ ਜੋ ਸੰਪਰਦਾਈ ਜੋ ਵਿਚਾਰ ਆ ਉਹ ਤਾਂ ਇਹੀ ਮੰਨਦੇ ਆ ਵੀ ਦੱਸੋ ਵੀ ਕਿਸੇ ਵੀ ਇਤਿਹਾਸ 'ਚ ਇਹ ਨਹੀਂ ਲਿਖਿਆ ਮਿਲਦਾ ਵੀ ਉਹ ਬੱਕਰੇ ਕਿੱਥੋਂ ਆਏ। ਫਿਰ ਕੋਈ ਕਿਤੇ ਤਾਂ ਹੋਣਾ ਨਾ ਕੀ ਤੋਂ ਮੰਗਾਏ ਸੀ ਕਿਸੇ sikh ਤੋਂ, ਵੀ ਉਹ ਬੱਕਰਿਆਂ ਦਾ ਬਾਅਦ 'ਚ ਕੀ ਕੀਤਾ।
ਕਿਤੇ ਕੁਛ ਨਹੀਂ ਹੈਗਾ। ਅਸਲ ਰੂਪ ਵਿੱਚ guru gobind singh ਮਹਾਰਾਜ ਨੇ ਬੱਕਰੇ ਨਹੀਂ ਵੱਢੇ। ਜੇ ਬੱਕਰੇ ਵੱਢੇ ਹੁੰਦੇ ਤਾਂ ਬੱਕਰਿਆਂ ਨੂੰ ਸਿੱਖੀ ਮਿਲਣੀ ਚਾਹੀਦੀ ਹੈ, ਬੰਦਿਆਂ ਨੂੰ ਨਹੀਂ ਮਿਲਣੀ ਚਾਹੀਦੀ। ਫਿਰ ਸਾਨੂੰ ਕਾਹਦੇ ਵਾਸਤੇ khalsa ਸੀ, ਕੀ ਕਾਹਦੇ ਹੋਏ? ਕੁਰਬਾਨੀ ਤਾਂ ਉਹਨਾਂ ਨੇ ਦਿੱਤੀ। ਵਾਰ-ਵਾਰ ਕਰਕੇ guru gobind singh ਮਹਾਰਾਜ ਨੇ ਪੰਜੇ ਤੰਬੂ ਵਿੱਚ ਲੈ ਕੇ ਗਏ ਪੰਜਾਂ ਨੂੰ, ਲਹੂ ਭਿੱਜੀ ਤਲਵਾਰ ਲੈ ਕੇ ਬਾਹਰ ਆਉਂਦੇ ਰਹੇ, ਆਵਾਜ਼ ਮਾਰਦੇ ਰਹੇ, ਸੀਸ ਮੰਗਦੇ ਰਹੇ ਤੇ ਇੱਕ ਇੱਕ ਕਰਕੇ ਬੰਦਾ ਉੱਠਦਾ ਰਿਹਾ। ਭਾਈ ਦਇਆ ਰਾਮ ਉੱਠੇ, ਫਿਰ ਧਰਮ ਚੰਦ ਉੱਠੇ, ਮੋਹਕਮ ਰਾਏ ਉੱਠੇ, ਹਿੰਮਤ ਚੰਦ ਉੱਠੇ, ਫਿਰ ਸਾਹਿਬ ਚੰਦ ਉੱਠੇ ਜਾਂ ਸਾਹਿਬਦਾਸ ਉੱਠੇ। ਇਹਨਾਂ ਪੰਜਾਂ ਨੂੰ ਤੰਬੂ ਵਿੱਚ ਲਿਜਾ ਕੇ ਸੀਸ ਲਿਆ ਮਹਾਰਾਜ ਨੇ। ਸੀਸ ਲੈ ਕੇ ਫਿਰ ਇਹਨਾਂ ਨੂੰ ਮੁੜ ਸੁਰਜੀਤ ਕੀਤਾ। ਮੁੜ ਸੁਰਜੀਤ ਕਰਕੇ ਫਿਰ ਖੰਡੇ ਵਾਟੇ ਦਾ ਜੋ ਮਰਿਆਦਾ ਹੈ ਅੰਮ੍ਰਿਤ ਦੀ, ਅੰਮ੍ਰਿਤ ਤਿਆਰ ਕੀਤਾ। ਅੰਮ੍ਰਿਤ ਤਿਆਰ ਕਰਕੇ ਫਿਰ ਆਪ guru gobind singh ਮਹਾਰਾਜ ਨੇ ਇਹਨਾਂ ਨੂੰ ਪੰਜਾਂ ਨੂੰ ਅੰਮ੍ਰਿਤ ਛਕਾਇਆ। ਪੰਜਾਂ ਨੂੰ ਅੰਮ੍ਰਿਤ ਛਕਾ ਕੇ ਇਹਨਾਂ ਨੂੰ ਫਿਰ ਆਪ ਉਹਨਾਂ ਤੋਂ ਅੰਮ੍ਰਿਤ ਛਕਿਆ। ਆਪੇ ਗੁਰ ਚੇਲਾ, ਜਿਹੜਾ ਆਪਾਂ ਕਹਿੰਦੇ ਨਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ gobind singh ਆਪੇ ਗੁਰ ਚੇਲਾ। ਫਿਰ ਉਹਨਾਂ ਤੋਂ ਆਪ ਅੰਮ੍ਰਿਤ ਛਕਿਆ। ਇਹ ਵਿਸਾਖੀ ਦਾ ਜਿਹੜਾ ਇਤਿਹਾਸ ਹੈ, ਜਾਣੀ ਇਸ ਤਰੀਕੇ 1699 ਦੀ ਵਿਸਾਖੀ ਨੂੰ guru gobind singh ਮਹਾਰਾਜ ਨੇ khalsa ਸਾਜਿਆ ਸੀ। ਉਹਨਾਂ ਨੂੰ khalsa ਰੂਪ ਨਾਮ ਦਿੱਤਾ ਸੰਗਤ ਨੂੰ। ਪਹਿਲਾਂ ਸੰਗਤ ਸੀ, ਫਿਰ guru gobind singh ਨੇ ਉਹਨੂੰ khalsa. ਭਾਈ ਗੁਰਦਾਸ singh ਨੇ ਲਿਖਿਆ, ਗੁਰ ਸੰਗਤ ਕੀਨੀ khalsa ਮਨਮੁਖੀ ਦੁਹੇਲਾ, ਵਾਹੋ ਵਾਹੋ gobind singh ਆਪੇ ਗੁਰ ਚੇਲਾ। ਇੱਦਾਂ ਜੀ ਦਾ। ਦੇਖੋ, ਮੇਰਾ ਮੰਨਣਾ ਤਾਂ ਇਹ ਹੈ ਵੀ ਜਦੋਂ ਕੋਈ ਚੱਲ ਕੇ ਆ ਗਿਆ ਘਰੋਂ,
ਜੀ,
ਜਦੋਂ ਕਿਸੇ ਨੇ ਇੱਕ ਪੈਰ ਪੱਟਿਆ ਵੀ ਮੈਂ anandpur sahib ਜਾਣਾ ਹੈ ਜਾਂ ਦਮਦਮਾ ਸਾਹਿਬ, ਵਿਸਾਖੀ ਸਭ ਤੋਂ ਵੱਡੀ ਦਮਦਮਾ ਸਾਹਿਬ ਦੀ ਹੁੰਦੀ ਹੈ।
ਜੀ,
ਕਿਉਂਕਿ ਜਦੋਂ ਪਹਿਲਾਂ 1699 ਨੂੰ guru gobind singh ਨੇ ਅੰਮ੍ਰਿਤ ਛਕਾਇਆ ਸੀ, ਸਾਜਿਆ ਸੀ, ਉਦੋਂ ਬਾਅਦ guru gobind singh ਮਹਾਰਾਜ ਨੇ ਦਮਦਮਾ ਸਾਹਿਬ ਜਦੋਂ ਗਏ, ਉੱਥੇ ਵੀ ਵਿਸਾਖੀ ਨੂੰ ਐਡਾ ਹੀ ਅੰਮ੍ਰਿਤ ਸੰਚਾਰ ਕੀਤਾ ਸੀ। ਈਵਨ ਕਿ ਉਦੋਂ ਵੀ ਵੱਧ ਕੇ 20,000 ਬੰਦੇ ਨੇ ਲਗਭਗ ਅੰਮ੍ਰਿਤ ਛਕਿਆ ਸੀ ਉੱਥੇ ਮਾਲਵੇ 'ਚ। ਇਸ ਕਰਕੇ ਵਿਸਾਖੀ ਤੇ ਉੱਥੇ ਦਮਦਮਾ ਸਾਹਿਬ ਚੱਲੇ ਆਪਾਂ ਜਾਂ ਕਿਤੇ ਵੀ ਚੱਲੇ ਹਾਂ, ਜਦੋਂ ਮਨ ਵਿੱਚ ਇਹ ਧਾਰਨਾ ਆ ਗਈ, ਇਉਂ ਸਮਝ ਲਓ ਵੀ ਇੱਕ ਪੁੰਨ ਬੀਜਿਆ ਗਿਆ। ਜਿਉਂ-ਜਿਉਂ ਅਸੀਂ ਚੱਲਾਂਗੇ, ਇਉਂ ਸਮਝ ਲਓ ਵੀ ਪੁੰਨ ਬੀਜਦੇ ਜਾ ਰਹੇ ਹਾਂ। ਪਰ ਹੁਣ ਫਸਲ ਤੇ ਬੀਜ ਲਈ ਅਸੀਂ, ਚੰਗੀ ਬੀਜ ਤਾਂ ਚੰਗਾ ਬੀਜ ਲਿਆ, ਪਰ ਕੱਲਾ ਬੀਜਣਾ ਹੀ ਨਹੀਂ, ਉਹ ਕਿਵੇਂ ਉੱਗੇ ਫਲ ਤੱਕ ਪਹੁੰਚਾਉਣਾ ਸਹੀ ਕਿਸਾਨ ਦਾ ਕੰਮ ਹੁੰਦਾ। ਬਾਣੀ 'ਚ ਇਹ ਵੀ ਲਿਖਿਆ, ਮੱਤ ਥੋੜੀ ਸੇਵ ਗਵਾਈਐ। ਥੋੜੀ ਮੱਤ ਵਾਲੇ ਬੰਦੇ ਕੀਤੀ ਸੇਵਾ ਗਵਾ ਵੀ ਲੈਂਦੇ ਆ। ਇੱਕ ਸਾਖੀ ਆਉਂਦੀ ਆ, ਪੁਰਾਤਨ ਗ੍ਰੰਥਾਂ 'ਚ ਹੈ, ਮੈਂ ਵਿੱਚ ਸਾਂਝੀ ਕਰ ਦਿੰਦਾ ਚੱਲਦੇ ਚੱਲਦੇ। ਜਿਵੇਂ ਇੱਕ ਕੋਈ ਪਰਿਵਾਰ ਸੀ, ਛੋਟੀ ਜਿਹੀ ਫੈਮਿਲੀ ਸੀ, ਮੀਆਂ ਬੀਬੀ ਸੀ, ਉਹਨਾਂ ਦਾ ਇੱਕ ਬੱਚਾ ਸੀ। ਉਹ ਤਿੰਨੇ ਜੀ ਕਿਸੇ ਦੇਵਤੇ ਦੀ ਪੂਜਾ ਕਰਨ ਲੱਗੇ। ਦੇਵਤੇ ਦੀ ਪੂਜਾ ਕਰਨ ਲੱਗੇ, ਦੇਵਤਾ ਖੁਸ਼ ਹੋ ਗਿਆ। ਸਭ ਤੋਂ ਪਹਿਲਾਂ ਖੁਸ਼ ਹੋ ਕੇ ਉਹ ਬੀਬੀ ਕੋਲ ਆਇਆ। ਬੀਬੀ ਨੂੰ ਕਹਿੰਦਾ ਮੰਗ ਬੱਚਾ, ਕੀ ਮੰਗਦੀ ਹੈ ਬੇਟਾ? ਹੁਣ ਬੀਬੀ ਨੇ ਆਪਣੇ ਹਿਸਾਬ ਨਾਲ ਕਹਿੰਦੀ ਵੀ ਮੈਂ ਇੰਨੀ ਸੋਹਣੀ ਹੋ ਜਾਂ ਵੀ ਮੇਰੇ ਵਰਗੀ ਕੋਈ ਨਾ ਹੋਵੇ, ਮੇਰਾ ਰੂਪ ਇੰਨਾ ਸੋਹਣਾ ਹੋ ਜਾਏ ਹਰ ਕੋਈ ਦੇਖ ਕੇ ਮੈਨੂੰ ਪ੍ਰਭਾਵਿਤ ਹੋਵੇ। ਉਹ ਕਹਿੰਦਾ ਤਥਾਸਤੂ, ਇੱਦਾਂ ਹੀ ਹੋ ਗਈ। ਉਧਰੋਂ ਕਿਤੇ ਇੱਕ ਰਾਜਾ ਸੀ, ਰਾਜਾ ਉਧਰ ਦੀ ਲੰਘਣ ਲੱਗਾ, ਉਹਨੇ ਦੇਖਿਆ ਵੀ ਇੱਥੇ ਜੰਗਲਾਂ ਦੇ ਵਿੱਚ ਇਹ ਇਸ ਤਰ੍ਹਾਂ ਦੀ ਔਰਤ, ਇਹ ਤਾਂ ਮਹਿਲਾਂ 'ਚ ਹੋਣੀ ਚਾਹੀਦੀ। ਨੌਕਰਾਂ ਨੂੰ ਆਖਿਆ ਫੜੋ ਇਹਨੂੰ, ਇਹ ਚੱਕੋ, ਰਸਤੇ ਦੇ ਵਿੱਚ ਸੁੱਟੋ, ਇਹਨੂੰ ਮਹਿਲਾਂ 'ਚ ਲੈ ਕੇ ਚੱਲੀਏ। ਹਾਏ ਬੂ ਕਰਨ ਲੱਗੀ, ਰੋਣ ਲੱਗੀ, ਪਰ ਕਿਸੇ ਨੇ ਸੁਣੀ ਨਾ। ਇਤਨੇ ਨੂੰ ਦੇਵਤਾ ਉਹਦੇ ਘਰ ਵਾਲੇ ਕੋਲ ਪ੍ਰਗਟ ਹੋ ਗਿਆ। ਘਰ ਵਾਲਾ ਵੀ ਦੇਖ ਰਿਹਾ ਵੀ ਮੇਰੀ ਘਰ ਵਾਲੀ ਨੂੰ ਚੁੱਕੀ ਜਾ ਰਹੇ। ਘਰ ਵਾਲੇ ਕੋਲ ਪ੍ਰਗਟ ਹੋ ਗਿਆ। ਘਰ ਵਾਲਾ ਦੇਖ ਰਿਹਾ ਵੀ ਮੇਰੀ ਘਰ ਵਾਲੀ ਨੂੰ ਚੁੱਕੀ ਜਾ ਰਹੇ ਹੈ। ਦੇਵਤਾ ਕਹਿੰਦਾ ਵੀ ਮੰਗ, ਤੂੰ ਕੀ ਮੰਗਦਾ? ਉਹ ਕਹਿੰਦਾ ਵੀ ਇਉਂ ਕਰ ਹੇ ਦੇਵਤਾ, ਮੇਰੀ ਘਰ ਵਾਲੀ ਨੂੰ ਬਸ ਸੂਰੀ ਬਣਾ ਦੇ, ਸੂਅਰ ਦਾ ਜਾਮਾ ਦੇ ਦੇ। ਉਹ ਕਹਿੰਦਾ ਠੀਕ ਹੈ। ਜਦੋਂ ਇਉਂ ਕੀਤਾ, ਉਹਨੇ ਕਹਿਣ ਦੀ ਦੇਰ ਸੀ, ਉਹ ਚੱਕੀ ਰੱਥ 'ਚ ਬਿਠਾਈ, ਉਹ ਸੂਰ ਦੀ ਆਵਾਜ਼ ਕੱਢਣ ਲੱਗ ਗਈ। ਉਹ ਡਰ ਗਏ ਬੰਦੇ ਜਿਹੜੇ ਚੁੱਕ ਕੇ ਲੈ ਜਾ ਰਹੇ ਸੀ ਵੀ ਉਹ ਇਹ ਤਾਂ ਕੋਈ ਬਲਾ ਚੱਕ ਲਈ ਆਪਾਂ ਨੇ, ਸੁੱਟੋ ਇਹਨੂੰ। ਉਹਨੂੰ ਸੁੱਟਤੀ। ਤੀਜੀ ਜਗ੍ਹਾ ਮੁੰਡੇ ਕੋਲ ਪ੍ਰਗਟ ਹੋਇਆ। ਮੁੰਡੇ ਨੂੰ ਕਹਿੰਦਾ ਵੀ ਮੰਗ, ਕੀ ਮੰਗਣਾ? ਮੁੰਡਾ ਕਹਿੰਦਾ ਵੀ ਕੁਛ ਨਹੀਂ ਜੀ, ਜਿੱਦਾਂ ਦੀ ਮੇਰੀ ਮਾਂ ਪਹਿਲਾਂ ਸੀ ਉੱਦਾਂ ਦੀ ਬਣਾ ਦਿਓ। ਕਹਿੰਦਾ ਠੀਕ ਹੈ। ਕੀ ਪ੍ਰਾਪਤ ਹੋਇਆ? ਕੁਛ ਵੀ ਨਹੀਂ। ਇੱਦਾਂ ਹੀ ਹੈ। ਇਹ ਇੱਕ ਸਾਖੀ ਹੈ, ਦ੍ਰਿਸ਼ਟਾਂਤ ਮਾਤਰ ਹੈ, ਹੋ ਸਕਦਾ ਇਹ ਕਦੇ ਹੋਈ ਹੋ ਨਾ ਹੋਵੇ ਗੱਲ,
ਪਰ ਇਹ ਸਮਝ ਲੱਗ ਗਈ, ਮੈਂ ਗੱਲ ਸਮਝਣ ਦੀ ਵੀ।
ਹਾਂ, ਇਹ ਗ੍ਰੰਥਾਂ ਦੇ ਵਿੱਚ ਦ੍ਰਿਸ਼ਟਾਂਤ ਹੁੰਦੇ ਆ ਚੀਜ਼ਾਂ ਦੇ ਦਿੱਤੇ ਹੋਏ, ਵੀ ਕੁਛ ਬੰਦੇ ਕੰਮ ਬਹੁਤ ਕਰਦੇ ਆ, ਮਿਹਨਤ ਬਹੁਤ ਕਰਦੇ ਆ, ਪਰ ਉਹਦਾ ਫਲ ਕੁਛ ਨਹੀਂ ਹੁੰਦਾ, ਹਨਾ। ਇਹੀ ਜਿਹੀ ਧਰਤੀ 'ਚ ਬੀਜ ਸੁੱਟਤਾ ਜਿੱਥੇ ਉੱਗਣਾ ਹੀ ਨਹੀਂ। ਕੰਮ ਤੇ ਚੰਗਾ ਸੀ, anandpur sahib ਜਾਣਾ, ਤੀਰਥ ਸਥਾਨਾਂ ਤੇ ਜਾਣਾ ਕੋਈ ਮਾੜੀ ਚੀਜ਼ ਥੋੜ੍ਹਾ, ਹਨਾ। ਤੇ ਭਾਈ ਗੁਰਦਾਸ ਜੀ ਨੇ ਲਿਖਿਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਜਦੋਂ ਤੂੰ ਇੱਕ ਪੈਰ ਪੁੱਟਿਆ, ਕਹਿੰਦੇ ਗੁਰੂ ਤੇਰੇ ਵੱਲ ਕਈ ਕਦਮ ਅੱਗੇ ਤੁਰਦਾ।
ਪਰ ਹੁਣ ਉਹ ਕਰ ਕਰਾ ਕੇ ਵੀ ਅਣ ਕਰਿਆ ਫਿਰ ਕਿੱਦਾਂ ਕਰਦੇ ਆ ਬੰਦੇ, ਘਰੋਂ ਤਾਂ ਚੱਲ ਗਏ, ਪਰ ਹੁਣ ਇਹ ਨਹੀਂ ਪਤਾ ਉੱਥੇ ਜਾ ਕੇ ਕਰਨਾ ਕੀ ਹੈ, ਕਿਵੇਂ ਕਰਨਾ।
ਪੂਰਨ ਲਾਭ ਕਿਵੇਂ ਲਿਆ ਜਾਵੇ, ਕੀ ਉਹਦਾ ਪ੍ਰੋਸੈਸ ਹੈ, ਕਿਵੇਂ ਜਾਇਆ ਜਾਵੇ, ਕੀ ਕਰਨਾ ਚਾਹੀਦਾ ਹੈ?
ਦੇਖੋ, ਪੂਰਨ ਲਾਭ ਤੇ ਗੁਰੂ ਘਰ ਦੇ ਵਿੱਚ ਦੋ ਚੀਜ਼ਾਂ ਹੀ ਨੇ, ਸੇਵਾ ਤੇ ਸਿਮਰਨ। ਇਹ ਜਿਹੜਾ ਬੰਦਾ ਸੇਵਾ ਤੇ ਸਿਮਰਨ ਨਾਲ ਜੁੜੂਗਾ ਉਹਦਾ ਲਾਭ ਹੈ। ਜਦੋਂ ਘਰੋਂ ਚੱਲ ਪਏ, ਪਹਿਲਾ ਕਦਮ ਪੁੱਟਿਆ, ਚਰਨ ਚੱਲੋ ਮਾਰਗ gobind, ਚੱਲੇ ਨਾ, ਤੇ ਹੋਊਗਾ ਲਾਭ ਕੀ? ਮਨ ਅੰਤਰ ਕੀ ਉਤਰੀ ਚਿੰਦ। ਤੁਹਾਡੇ ਮਨ ਦੀ, ਤੁਹਾਡੇ ਅੰਦਰ ਦੀ ਚਿੰਤਾ ਵੀ ਦੂਰ ਹੋ ਜਾਏਗੀ ਜਦੋਂ ਤੁਸੀਂ ਇੱਕ ਪੈਰ ਵੀ ਗੁਰੂ ਵਾਲੇ ਪਾਸੇ ਨੂੰ ਪੁੱਟ ਲਿਆ। ਪਰ ਉਹਦਾ ਕੀ ਹੈ, ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿਓ, ਬਾਣੀ ਘਰ ਤੋਂ ਤੁਰਨ ਲੱਗੇ ਅਰਦਾਸ ਕਰਕੇ ਚੱਲੋ, ਹੇ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਬਾਜਾਂ ਵਾਲੇ guru gobind singh ਸਾਹਿਬ, ਹੇ ਕਲਗੀਆਂ ਵਾਲੇ ਪਾਤਸ਼ਾਹ, ਆਪ ਜੀ ਦੀ ਵਰੋਸਾਈ ਹੋਈ ਸੋਹਣੀ ਨਗਰੀ ਸ਼੍ਰੀ anandpur sahib ਨੂੰ ਚੱਲੇ ਹਾਂ।
ਘਰ ਤੋਂ ਤੁਰਨ ਲੱਗੇ,
ਆਪ ਨੇ ਕਿਰਪਾ ਕੀਤੀ ਹੈ, ਆਪ ਨੇ ਬੁਲਾਵਾ ਭੇਜਿਆ, ਅਸੀਂ ਆ ਰਹੇ ਹਾਂ। ਕਿਰਪਾ ਕਰਨੀ, ਉਹ ਕੰਮ ਕਰਾਉਣਾ ਜੋ ਤੁਹਾਨੂੰ ਭਾਵੇ, ਉਹ ਨਾ ਕਰਾਉਣਾ ਜੋ ਨਾ ਭਾਵੇ। ਕਿਰਪਾ ਕਰਨੀ, ਰਸਤੇ ਵਿੱਚ ਬਾਟ ਘਾਟ ਦੀ ਸਹਾਈ ਹੋਣਾ, ਸੇਵਾ ਸਿਮਰਨ ਦੀ ਦਾਤ ਬਖਸ਼ਣੀ। ਕਿਰਪਾ ਕਰਨੀ ਹੈ guru gobind singh ਸਾਹਿਬ ਮਹਾਰਾਜ, ਗੁਰਮੁਖਾਂ ਦਾ ਮੇਲ ਕਰਾਉਣਾ।
ਇਹ ਵੀ ਕਹਿਣਾ ਗੁਰਮੁਖਾਂ ਦਾ ਮੇਲ,
ਗੁਰਮੁਖਾਂ ਦਾ, ਕਿਉਂਕਿ ਕਬੀਰ ਜੀ ਦਾ ਇੱਕ ਸ਼ਬਦ ਆਉਂਦਾ ਹੈ, ਭਗਤ ਰਾਮਾਨੰਦ ਜੀ ਕਬੀਰ ਜੀ ਦੇ ਗੁਰੂ ਹੋਏ ਆ। ਇੱਕ ਦਿਨ ਭਗਤ ਰਾਮਾਨੰਦ ਜੀ ਨੂੰ ਕਿਸੇ ਨੇ ਆਖਿਆ, ਦੂਜੇ ਚੇਲਿਆਂ ਨੇ ਆਖਿਆ, ਜੀ ਤੁਸੀਂ ਕਬੀਰ ਜੀ ਨੂੰ ਬਹੁਤ ਪਿਆਰ ਕਰਦੇ ਹੋ, ਸਾਡੇ ਨਾਲੋਂ ਜ਼ਿਆਦਾ ਕਰਦੇ ਹੋ, ਕਿਉਂ? ਰਾਮਾਨੰਦ ਜੀ ਕਹਿਣ ਲੱਗੇ ਵੀ ਫਰਕ ਹੈ। ਉਹ ਕਹਿੰਦੇ ਵੀ ਕੀ ਫਰਕ ਹੈ, ਉੱਦਾਂ ਹੀ ਅਸੀਂ ਆ, ਉੱਦਾਂ ਹੀ ਉਹ ਹੈ। ਕਹਿੰਦੇ ਚਲੋ ਤੁਹਾਨੂੰ ਦੱਸਾਂਗੇ। ਇੱਕ ਦਿਨ ਥੋੜ੍ਹੇ ਦਿਨਾਂ ਬਾਅਦ ਉੱਥੇ ਕਾਸ਼ੀ 'ਚ ਮੇਲਾ ਲੱਗਿਆ। ਮੇਲੇ ਦੇ ਵਿੱਚ ਰਾਮਾਨੰਦ ਜੀ ਸਾਰੇ ਚੇਲਿਆਂ ਨੂੰ ਲੈ ਗਏ, ਨਾਲ ਕਬੀਰ ਜੀ ਨੂੰ ਵੀ ਲੈ ਗਏ। ਸਾਰੇ ਚੇਲੇ ਘੁੰਮਦੇ ਰਹੇ, ਸ਼ਾਮ ਨੂੰ ਇਕੱਠੇ ਕਰ ਲਏ। ਸਾਰਿਆਂ ਨੂੰ ਪੁੱਛਣ ਲੱਗੇ ਵਾਰ-ਵਾਰ ਵੀ ਤੂੰ ਕੀ ਦੇਖਿਆ? ਕੋਈ ਦੱਸੇ ਜੀ ਇੱਥੇ ਤਾਂ ਜੀ ਨੱਚਣ ਵਾਲੇ ਲੱਗੇ ਸੀ, ਕੋਈ ਆਖੇ ਜੀ ਭਾਲੂ ਇੱਥੇ ਖੇਡ ਰਿਹਾ ਸੀ, ਕੋਈ ਆਖੇ ਜੀ ਰੱਸਾ ਕਸੀ ਚੱਲ ਰਹੀ ਸੀ, ਕੋਈ ਆਖੇ ਛਿੰਝ ਪੈ ਰਹੀ ਸੀ ਮੈਂ ਉਹ ਦੇਖੀ, ਕੋਈ ਆਖੇ ਜੀ ਕੋਈ ਖਾਣ ਨੂੰ ਸੀ, ਕੋਈ ਆਖੇ ਕੁਛ ਖਾਣ ਨੂੰ। ਆਖਰ ਕਬੀਰ ਜੀ ਨੂੰ ਸਭ ਦੀ ਵਾਰੀ ਆ ਗਈ। ਕਬੀਰ ਜੀ ਨੂੰ ਪੁੱਛਿਆ, ਕਬੀਰ ਕਿੱਦਾਂ ਦਾ ਮੇਲਾ ਸੀ?
ਤੇ ਤੂੰ ਕੀ ਕੀਤਾ? ਕਹਿੰਦਾ ਜੀ ਕੌਤਕ ਤਾਂ ਬਹੁਤ ਸੀਗੇ ਹੋਏ, ਭਗਤ ਜੀ ਕਹਿੰਦੇ, ਪਰ ਮੈਨੂੰ ਇੱਕ ਰੱਬ ਦਾ ਪਿਆਰਾ ਮਿਲ ਗਿਆ ਉੱਥੇ, ਮੈਂ ਤਾਂ ਉਹਦੇ ਕੋਲ ਬਹਿ ਗਿਆ, ਰੱਬ ਦੀਆਂ ਗੱਲਾਂ ਹੋ ਗਈਆਂ, ਮੇਰੇ ਭਾ ਦਾ ਤਾਂ ਉਜਾੜ ਸੀ ਬਾਕੀ ਦਾ ਸਾਰਾ ਮੇਲਾ। ਕਬੀਰ ਬਾਣੀ 'ਚ ਸ਼ਲੋਕ ਆਉਂਦਾ, ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜੜ ਮੇਰਾ ਪਾਏ। ਇੱਕ ਰੱਬ ਦੇ ਪਿਆਰੇ ਬਿਨਾਂ ਮੇਰੇ ਲਈ ਤਾਂ ਉਜਾੜ ਸੀ। ਭਗਤ ਰਾਮਾਨੰਦ ਜੀ ਕਹਿੰਦੇ ਇਸ ਕਰਕੇ ਪਿਆਰ ਕਰਦਾ ਮੈਂ, ਹਨਾ। ਲੋਕਾਂ ਨੇ ਦੇਖੋ ਕੁਛ ਤਾਂ ਚਾਹੀਦਾ ਹੀ ਇੱਦਾਂ ਦਾ, ਉੱਥੇ ਦਾ ਪ੍ਰਬੰਧ ਵੀ ਇੱਦਾਂ ਦਾ ਹੀ ਚਾਹੀਦਾ। ਕੋਸ਼ਿਸ਼ ਪ੍ਰਸ਼ਾਸਨ ਵੀ ਕਰਦਾ, ਐਤਕੀ ਤਾਂ ਬਹੁਤ ਵਧੀਆ ਪ੍ਰਬੰਧ ਸੀਗਾ ਹੋਲੇ ਮਹੱਲੇ 'ਤੇ, ਕਿ ਫਾਲਤੂ ਉੱਥੇ ਦੁਕਾਨਾਂ ਨਹੀਂ ਲੱਗਣ ਦਿੱਤੀਆਂ, ਕੋਈ ਹੁੱਲੜਬਾਜ਼ੀ ਤੋਂ ਰੋਕਿਆ ਜਾਂਦਾ ਅਤੇ ਸੁੱਖਾ ਸਾਖਾ ਭੰਗ ਭੁੰਗ ਦੇ ਪਕੌੜੇ ਨਹੀਂ ਕੱਢਣ ਦਿੱਤੇ ਇੱਦਾਂ ਦਾ। ਪਰ ਫਿਰ ਵੀ ਕੁਛ ਚੀਜ਼ਾਂ ਐਸੀਆਂ ਹੋ ਜਾਂਦੀਆਂ ਨੇ, ਜਿਵੇਂ ਉੱਥੇ ਮੇਲੇ ਦਾ ਰੂਪ ਬਣ ਜਾਂਦਾ, ਉੱਥੇ ਆਪੇ ਘਟੂਗਾ ਜਦੋਂ ਉਸ ਤਰ੍ਹਾਂ ਦੇ ਗਾਹਕ ਨਾ ਹੋਣਗੇ। ਉੱਥੇ ਜਾ ਕੇ ਸਿਮਰਨ ਕਰਦੇ ਜਾਓ, ਬਾਣੀ ਪੜ੍ਹਦੇ ਜਾਓ, ਰਸਤੇ 'ਚ ਲੰਗਰ ਨੇ, ਲੰਗਰ ਛਕੋ, ਸੇਵਾ ਕਰੋ, ਫਿਰ ਸਿਮਰਨ ਜਾਂ ਪਾਠ ਸੁਣਦੇ ਜਾਓ ਜਾਂ ਕੀਰਤਨ ਲਾ ਲਓ ਥੋੜ੍ਹੀ ਆਵਾਜ਼ 'ਚ, ਹੈ ਨਾ। ਪੁਰਾਣੇ ਟਾਈਮਾਂ 'ਚ ਜਦੋਂ ਸਾਡੀਆਂ ਮਾਈਆਂ ਦੀਵਾਨ ਸੁਣਨ ਜਾਂਦੀਆਂ ਨਾ, ਰਾੜੇ ਵਾਲੇ ਸੰਤਾਂ ਦੇ ਦੀਵਾਨ ਲੱਗਦੇ ਸੀ ਮਹਾਂਪੁਰਸ਼ਾਂ ਦੇ, ਸੰਤ ਬਾਬਾ ਈਸ਼ਰ ਸਿੰਘ ਜੀ ਦੇ, ਸੰਤ ਬਾਬਾ ਕਿਸ਼ਨ ਸਿੰਘ ਜੀ ਦੇ ਜਾਂ ਹੋਰ ਮਹਾਤਮਾ ਮਹਾਂਪੁਰਸ਼ਾਂ ਦੇ, ਹਨ। ਪਹਿਲਾਂ ਪਹਿਲਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਲੱਗਿਆ ਕਰਦੇ ਸੀ, ਉਹਨਾਂ ਦੇ ਵੀ ਸੁਣਨ ਜਾਂਦੇ ਸੀ, ਸਾਡੇ ਪਿੰਡਾਂ 'ਚੋਂ ਜਾਂਦੇ ਸੀ ਦੀਵਾਨ। ਅਤੇ ਜਦੋਂ ਉਦੋਂ ਜਾਣਾ, ਉਦੋਂ ਬੀਬੀਆਂ ਨੇ ਟਰਾਲੀ 'ਚ ਬਹਿਣਾ। ਕਈ ਵਾਰ ਮੈਂ ਵੀ ਕਈ ਦੀਵਾਨਾਂ 'ਤੇ, ਲਾਹੌਰਾਂ ਵਾਲੇ ਮਹਾਂਪੁਰਸ਼ਾਂ ਦੇ ਦੀਵਾਨਾਂ 'ਤੇ ਜਾਣਾ, ਕਿਉਂਕਿ ਮਾਲਵਾ ਮੇਰਾ, ਮਾਲਵੇ ਦੇ ਵਿੱਚ। ਅਤੇ ਜਦੋਂ ਜਾਣਾ ਉਦੋਂ ਬੀਬੀਆਂ ਨੇ ਦੇਖੋ ਉਹਨਾਂ ਨੂੰ ਬਾਣੀ ਨਹੀਂ ਸੀ ਆਉਂਦੀ, ਦੇਖੋ ਉਹਨਾਂ ਨੇ ਧਾਰਨਾ ਪੜ੍ਹਨੀ ਆ, ਸਾਡੇ ਗੁਰਾਂ ਨੇ ਜਹਾਜ਼ ਚਲਾਇਆ ਆਜੋ ਜਿਹਨੇ ਪਾਰ ਲੰਘਣਾ, ਸਾਡੇ ਗੁਰੂ ਨੇ ਜਹਾਜ਼ ਚਲਾਇਆ ਆਜੋ ਜਿਹਨੇ ਪਾਰ ਲੰਘਣਾ। ਬੈਠ ਕੇ ਟਰਾਲੀ 'ਚ ਧਾਰਨਾ ਪੜ੍ਹਦੇ ਜਾਣਾ। ਇੱਕ ਮੁੱਕ ਗਈ, ਫਿਰ ਬੀਬੀ ਨੂੰ ਉੱਚੀ ਆਵਾਜ਼ 'ਚ, ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ। ਉਹ ਮੁੱਕ ਜਾਣੀ, ਫਿਰ ਹੋਰ, ਹੈ ਨਾ, ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋ ਗਿਆ ਸਾਧੂਆਂ ਦਾ, ਹੈ ਨਾ। ਐਂ ਪੜ੍ਹਦੇ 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 ਐਸੀ ਧੁਨ ਬਣਨੀ, ਮਨ ਲੱਗ ਜਾਂਦਾ ਸੀ। ਕਈ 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 ਵਾਰ ਅਸੀਂ ਬਹੁਤ ਦੂਰ ਦੂਰ ਤੱਕ ਜਾਣਾ, ਬਠਿੰਡੇ ਤੱਕ ਦੇ ਦੀਵਾਨ ਪਿੰਡਾਂ ਦੇ ਵਿੱਚੋਂ ਹੋਣੇ ਜਾਣਾ, ਪਤਾ ਹੀ ਨਹੀਂ ਸੀ ਲੱਗਦਾ। ਇਹ ਭਜਨ ਬਣ ਜਾਂਦਾ। ਜੇ ਉੱਥੇ ਹੀ ਹਾ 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 ਹੂ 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 ਕਰ ਲੋ, ਨਾਲੇ ਤਾਂ ਲੜਾਈ ਹੋਊਗੀ, ਝਗੜੇ ਪੈਣਗੇ, ਇੱਕ ਦੂਜੇ ਦੀ ਈਰਖਾ ਨਿੰਦਿਆ ਕਰਾਂਗੇ, ਨਾਲੇ ਭਾਰ ਸਿਰ 'ਤੇ ਹੋਊਗਾ। ਇਸ ਲਈ ਅਸੀਂ ਚੱਲੇ ਹਾਂ ਤੀਰਥ 'ਤੇ, ਫਿਰ ਮਨ ਨੂੰ ਸਾਂਭਣਾ, ਤਨ ਨੂੰ ਸਾਂਭਣਾ। ਕਈ ਬੰਦੇ ਕਰਦੇ ਕੀ, ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਬਾਣੀ 'ਚ ਲਿਖਿਆ। ਮਨ ਦੇ ਖੋਟੇ ਆ, ਤਨ ਦੇ ਨਾਲ ਚੋਰੀਆਂ ਕਰਦੇ ਫਿਰਦੇ ਆ। ਇੱਕ ਭਾ ਲੱਥੀ ਨਹਾਤਿਆਂ, ਦੋ ਭਾ ਚੜੀ ਉਸ ਹੋਰ।
ਕਹਿੰਦੇ ਇੱਕ ਤਾਂ ਮਨ ਦੀ ਚੀਜ਼ ਲੱਥਦੀ ਹੈ ਵੀ ਚਲੋ ਜੀ ਅਸੀਂ ਤੀਰਥ ਤੇ ਜਾ ਆਏ, ਵਜਨ ਲੱਥ ਗਿਆ, ਦੋ ਹੋਰ ਚਾੜ੍ਹ ਆਏ, ਕਿਸੇ ਨਾਲ ਈਰਖਾ ਖੜੀ ਕਰਿਆ ਆਏ, ਕਿਸੇ ਨਾਲ ਲੜਾਈ ਪਾਇਆ ਏ ਵੀ ਅਗਲੀ ਵਾਰੀ ਉਹਨੂੰ ਟੱਕਰਾਂਗੇ। ਫਿਰ ਇਹੋ ਜਿਹੇ ਨਾਲੋਂ ਫਿਰ ਸਾਧ ਭਲੇ ਅਣ ਨਹਾਤੇ ਆ। ਕਹਿੰਦੇ ਸਾਧ ਤਾਂ ਇਹੋ ਜਿਹੇ ਨਹਾਉਣ ਨਾਲੋਂ ਬਿਨਾਂ ਨਹਾਤੇ ਹੀ ਚੰਗੇ। ਇਸ ਲਈ ਇਹ ਪ੍ਰੇਮ ਨਾਲ ਜਾਈਏ, ਇਸ ਤਰੀਕੇ ਜਾਈਏ ਵੀ ਕਿਸੇ ਦਾ ਦਿਲ ਨਾ ਦੁਖੇ, ਇਸ ਤਰੀਕੇ ਜਾਈਏ ਕਾਹਲੀ ਨਾ ਮਚਾਈਏ, ਪ੍ਰੇਮ ਨਾਲ ਜਾਈਏ। ਇਹ ਨਹੀਂ ਵੀ ਤੁਸੀਂ ਉੱਥੇ ਜਾਓਗੇ ਤਾਂ ਹੀ ਹਾਜ਼ਰੀ ਲੱਗ ਗਈ, ਜਦੋਂ ਤੁਸੀਂ ਚੱਲ ਪਏ ਹਾਜ਼ਰੀ ਸ਼ੁਰੂ ਹੋ ਗਈ। ਜਿੱਥੇ ਖੜਨਾ ਪਵੇ ਉੱਥੇ ਖੜ੍ਹ ਜਾਓ। ਗੁਰੂ ਦੀ ਮਰਿਆਦਾ ਹੀ ਆ ਪੰਥ ਵਿੱਚ, ਜੇ ਮਰਿਆਦਾ ਨਹੀਂ ਤੇ ਫਿਰ ਕੀ ਰਹਿ ਗਿਆ। ਰਹਿਤ ਬਹਿਤ ਤੁਹਾਡੀ ਦੇਖ ਕੇ ਬੰਦੇ ਦਾ ਦਿਲ ਕਰੇ ਵੀ ਯਾਰ ਮੈਂ ਤਾਂ ਇੱਦਾਂ ਦਾ ਬਣਨਾ। ਫਿਰ ਤੁਸੀਂ ਉੱਥੇ ਜਾਣਾ, ਦਰਬਾਰ ਸਾਹਿਬ ਦੇਗ ਕਰਾਓ, ਕੜਾਹ ਪ੍ਰਸ਼ਾਦ ਲਓ, ਸ਼ਰਧਾ ਭਾਵਨਾ ਅਨੁਸਾਰ ਸਿਰ ਢਕੋ।
ਕੜਾਹ ਪ੍ਰਸ਼ਾਦ ਦਾ ਕੀ ਹੁੰਦਾ ਹੈ? ਮਤਲਬ ਉਹ ਵੀ ਅਰਦਾਸ 'ਚ ਕੋਈ ਸਹਾਇਤਾ ਹੁੰਦੀ?
ਕੜਾਹ ਪ੍ਰਸ਼ਾਦ ਦਾ ਤਾਂ ਇੱਦਾਂ ਜੀ, ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਇਹ ਚੱਲੀ ਆਉਂਦੀ ਮਰਿਆਦਾ, ਗੁਰੂ ਸਾਹਿਬ ਨੇ ਸ਼ੁਰੂ ਕੀਤੀ ਵੀ ਜਦੋਂ ਕੋਈ ਕਾਰਜ ਹੋਵੇ ਸਿੱਖ ਨੂੰ ਜਾਂ ਸਾਡੇ ਅਸਥਾਨਾਂ ਤੇ ਵੱਡਿਆਂ ਤੇ ਜਦੋਂ ਜਾਣਾ ਹੈ ਨਾ, ਪੰਥਕ ਮਰਿਆਦਾ ਇਹ ਹੈ, ਉਦੋਂ ਕੜਾਹ ਪ੍ਰਸ਼ਾਦ ਦੀ ਦੇਗ ਅਸੀਂ ਕਰਾਉਣੀ ਹੈ। ਜਦੋਂ ਅਸੀਂ ਪਹਿਲੀ ਵਾਰ ਕਿਸੇ ਤਖਤ ਤੇ ਜਾਂਦੇ ਹਾਂ, ਅੱਜ ਦੇ ਹਿਸਾਬ ਨਾਲ ਘੱਟੋ ਘੱਟ 50 ਰੁਪਏ ਦੀ ਦੇਗ ਕਰਾਉਣੀ ਚਾਹੀਦੀ ਹੈ ਜਦੋਂ ਪਹਿਲੀ ਵਾਰ ਜਾਵੇ ਬੰਦਾ ਆਪਣੀ। ਬਾਕੀ ਜੇ ਗਰੀਬੀ ਹੈ ਕੋਈ, ਉੱਥੇ ਕੋਈ ਇਹ ਵੀ ਪਾਬੰਦੀ ਨਹੀਂ ਹੈਗੀ, ਉਸ ਤਾਂ ਭਾਵੇਂ ਫਿਰ ਭਾਵਨਾ ਨਾਲ ਕੌਡੀ ਦਾ ਅਗਲਾ ਹਿੱਸਾ ਹੀ ਤੋੜ ਕੇ ਰੱਖ ਦਿਓ, 1 ਰੁਪਈਏ 'ਚ ਕਈ ਕੌਡੀਆਂ ਆ ਜਾਂਦੀਆਂ। ਇੱਕ ਫੁੱਲ ਰੱਖ ਦਿਓ, ਨਾ ਵੀ ਰੱਖੋ। guru gobind singh ਮਹਾਰਾਜ ਦੇ ਕੋਲ anandpur sahib ਦੀ ਗੱਲ ਹੈ, ਇੱਕ ਫਕੀਰ ਆਇਆ, ਉਹ ਫੁੱਲ ਲਿਆ ਕੇ ਰੱਖੇ ਮਹਾਰਾਜ ਦੇ ਅੱਗੇ। guru gobind singh ਮਹਾਰਾਜ ਕਹਿੰਦੇ ਕੀ ਲੋੜ ਸੀ ਫੁੱਲ ਤੋਂ ਲਿਆਉਣ ਦੀ, ਹਨਾ। ਉਹ ਕਹਿੰਦਾ guru gobind singh ਮਹਾਰਾਜ ਨੂੰ, ਕਹਿੰਦਾ ਸਤਿਗੁਰੂ guru gobind singh ਮਹਾਰਾਜ, ਜਦੋਂ ਮੈਂ ਖਾਲੀ ਹੱਥ ਆਉਣਾ ਤਾਂ ਮੈਨੂੰ ਸ਼ਰਮਿੰਦਗੀ ਹੁੰਦੀ ਹੈ, ਹਾਂ, ਦਸਤੇ ਖਾਲੀ ਸ਼ਰਮਿੰਦਾ ਬਾਸ਼ਦ। guru gobind singh ਮਹਾਰਾਜ ਕਹਿੰਦੇ ਦਸਤੇ ਖਾਲੀ ਨਾ ਸ਼ਰਮਿੰਦਾ ਬਾਸ਼ਦ, ਦਿਲੇ ਖਾਲੀ ਸ਼ਰਮਿੰਦਾ ਬਾਸ਼ਦ। ਕਹਿੰਦੇ ਹੱਥ ਖਾਲੀ ਆ ਜਾ ਸ਼ਰਮਿੰਦਗੀ ਨਹੀਂ, ਤੇਰੇ ਦਿਲ 'ਚ ਪ੍ਰੇਮ ਹੋਵੇ, ਪ੍ਰੇਮ ਤੋਂ ਖਾਲੀ ਆ ਗਿਆ ਤਾਂ ਸ਼ਰਮਿੰਦਗੀ ਵਾਲੀ ਗੱਲ ਆ, ਹੱਥ ਤੇਰੇ ਭਾਵੇਂ ਸੋਨੇ ਨਾਲ ਭਰੇ ਹੋਣ। ਜਦ ਪ੍ਰੇਮ ਨਾਲ ਆਓਗੇ ਗੁਰੂ ਦੇ ਪ੍ਰਤੀ, ਤੇ ਗੁਰੂ ਪਾਤਸ਼ਾਹ ਨੂੰ ਕਿਹੜਾ ਪਤਾ ਨਹੀਂ ਹੈਗਾ, ਭੁੱਲੇ ਆ ਕਿਤੇ ਸਤਿਗੁਰੂ ਸੱਚੇ ਪਾਤਸ਼ਾਹ, ਜਾਣਦੇ ਆ ਦਿਲ ਦੀਆਂ। ਤੇ ਦੇਗ ਕਰਾਉਣੀ, ਅਰਦਾਸ ਕਰਨੀ ਗੁਰੂ ਪਾਤਸ਼ਾਹ ਦੇ ਅੱਗੇ ਜਾ ਕੇ, ਇਹ ਮਰਿਆਦਾ ਸਾਡੀ। ਭਾਵਨਾ ਇਹ ਲੈ ਕੇ ਜਾਵੇ ਵੀ guru gobind singh ਮਹਾਰਾਜ ਨੇ ਜਿਵੇਂ 5 pyare ਸਾਜੇ, ਸੀਸ ਲਿਆ, ਉਹਨਾਂ 'ਚ ਆਪਣਾ ਆਪਾ ਰੱਖਿਆ। ਹੇ guru gobind singh ਮਹਾਰਾਜ, ਮੈਂ ਵੀ ਆਪਣਾ ਤਨ ਮਨ ਧਨ ਤੁਹਾਨੂੰ ਅਰਪਣ ਕਰਦਾ, ਮੇਰੇ ਅੰਦਰ ਵੀ ਤੁਸੀਂ ਆਪਣਾ ਆਪਾ ਰੱਖੋ ਤੇ ਮੇਰੇ ਅੰਦਰੋਂ ਮੇਰੇ ਵਿਕਾਰ ਕੱਢ ਦਿਓ, ਮੇਰੇ ਅੰਦਰੋਂ ਮੇਰੇ ਔਗਣ ਕੱਢ ਦਿਓ। ਇਹ ਭਾਵਨਾ ਲੈ ਕੇ ਜਾਈਏ।
ਜੇ ਕੋਈ ਇੱਦਾਂ ਕਰੂਗਾ ਤਾਂ ਨਿਕਲ ਵੀ ਜਾਣਗੇ।
ਨਿਕਲਦੇ ਆ ਜੀ।
ਬਹੁਤ ਗੁਰਸਿੱਖ ਹੈ ਇੱਦਾਂ ਦੇ। ਆਮ ਨਾਰਮਲ ਘਰਾਂ 'ਚ ਮੈਂ ਗੁਰਸਿੱਖ ਦੇਖਿਆ ਜਿਨ੍ਹਾਂ 'ਚ ਕੋਈ ਕਿਸੇ ਤਰ੍ਹਾਂ ਦੀ ਈਰਖਾ ਨਹੀਂ, ਕੋਈ ਦੁਆਇਸ਼ ਨਹੀਂ, ਨਿਤਨੇਮੀ ਬੰਦਗੀ ਵਾਲੇ, ਸਿਮਰਨ ਵਾਲੇ, ਜਿਨ੍ਹਾਂ ਨੂੰ ਗੁਰੂ ਦੀ ਪਾਰਸ ਛੋਹ ਨੇ ਸ਼ਾਂਤ ਕਰਤਾ, ਹਨਾ। ਪਰ ਇਹੋ ਜਿਹੇ ਸਾਡੇ ਵਰਗੇ ਸਾਡੇ ਬੰਦੇ ਉਹਨਾਂ ਦੀ ਤਾਂ ਖਬਰ ਨਹੀਂ, ਕਿਉਂਕਿ ਉਹ ਸ਼ਾਂਤ ਹੋ ਗਏ। ਉਹਨਾਂ ਹੁਣ ਸ਼ਾਂਤ ਹੋਇਆਂ ਦੀ ਗੱਲ ਤਾਂ ਕੋਈ ਹੋਵੇ ਉਹ ਜਿਹਾ ਕਵੀ ਹਿਰਦਾ ਭਾਈ ਵੀਰ ਸਿੰਘ ਵਰਗਾ ਹੋਵੇ, ਕੋਈ ਪ੍ਰੋਫੈਸਰ ਪੂਰਨ ਸਿੰਘ ਵਰਗਾ ਜਿਹੜਾ ਵਗਦੇ ਦਰਿਆ ਨਾਲ ਗੱਲਾਂ ਕਰ ਸਕੇ, ਹਨਾ। ਤੇ ਸਾਡੇ ਵਰਗੇ ਤਾਂ ਫਿਰ ਅੰਨੇ ਐ, ਹੱਥ ਲਾ ਲਾ ਕੇ ਜਿੱਥੇ ਚੀਜ਼ਾਂ ਫੁੱਟੀਆਂ ਟੁੱਟੀਆਂ ਉਹਨਾਂ ਨੂੰ ਦੇਖ ਸਕਦੇ ਆ। ਇਹ ਕਾਰਨ ਹੈ ਜੀ, ਇਹ ਨਹੀਂ ਹੈ ਵੀ ਕਿਸੇ ਨੂੰ ਕੋਈ ਕਿਰਪਾ ਨਹੀਂ ਹੁੰਦੀ, ਹਨਾ। ਨਾ ਨਾ, ਬਾਕੀ ਤਾਂ ਮਹਾਰਾਜ ਦੀ ਕਿਰਪਾ ਨਾਲ ਸਕਸੈਸ ਨੇ, ਕਾਮਯਾਬ ਨੇ, ਤਰੱਕੀਆਂ ਕਰ ਰਹੇ ਆਤਮਿਕ ਤੌਰ ਤੇ, ਰੂਹਾਨੀਅਤ ਦੀਆਂ, ਹਨਾ। ਅਨਹਦ ਸ਼ਬਦ ਚੱਲਦੇ ਆ, ਸਿਮਰਨ ਚੱਲਦੇ ਆ, ਨਾਮ ਚੱਲਦੇ ਆ ਗੁਰਮੁਖਾਂ ਦੇ, ਸਵਾਸ ਸਵਾਸ ਬੰਦਗੀ ਕਰਦੇ ਆ, ਗੁਰੂ ਕਿਰਪਾ ਕਰਦਾ, ਰਿੱਧੀਆਂ ਸਿੱਧੀਆਂ ਕਰਾਮਾਤਾਂ ਸਭ ਕੁਝ ਵਰਤਦਾ। ਇਹ ਦੋ ਚਾਰ ਨੂੰ ਉਹ ਸਮਝਦੇ ਆ ਕਿਤੇ ਕੁਛ, ਉਹਨਾਂ ਨੂੰ ਕੀ ਹੈ ਇਹ।
ਜਿੰਨਾ ਕੁ ਮੈਂ ਸਮਝ ਸਕਿਆ ਵੀ ਜਿਹੜੇ ਸੁਣਨਗੇ ਇੰਨਾ ਕੁ ਤਾਂ ਕਲੀਅਰ ਹੋ ਗਿਆ ਵੀ ਕਿਵੇਂ ਜਾਣਾ, ਜਾਂ ਜਿਹੜਾ ਵੀ ਜਾਊਗਾ ਉਹ ਦੋ ਪੱਖ ਵੀ ਤੁਸੀਂ ਦੱਸ ਦਿੱਤੇ ਵੀ ਜੇ ਐਂ ਜਾਓਗੇ ਤਾਂ ਐਂ ਆ ਜਾਓਗੇ, ਜੇ ਐਂ ਜਾਓਗੇ ਸ਼ਰਧਾ ਵਿਸ਼ਵਾਸ ਭਾਵਨਾ ਨਾਲ ਤਾਂ ਭਰ ਕੇ ਆਓਗੇ।
ਹਾਂ, ਭਰ ਕੇ ਆਉਂਗੇ, ਹਾਂ, ਖਾਲੀ ਤਾਂ ਨਹੀਂ ਮੋੜਦੇ ਪਾਤਸ਼ਾਹ।
ਤੁਹਾਡੇ ਇੰਨੇ ਰੁਝੇਵਿਆਂ 'ਚ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਜਿਹੜਾ ਅਕਾਲ ਚੈਨਲ ਚਲਾ ਰਹੇ ਹੋ, Karta Purakh ਚੈਨਲ ਵੀ ਤੁਹਾਡਾ ਹੀ ਹੈ, ਦੋਵੇਂ ਚੈਨਲ ਤੁਹਾਡੇ ਤੁਸੀਂ ਚਲਾ ਰਹੇ ਹੋ, ਜਿਹਦੇ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਇੰਟਰਵਿਊਆਂ ਤੁਸੀਂ ਪੰਥ ਦੇ ਵਿਦਵਾਨ ਗਿਆਨੀ ਸਿੰਘ, ਜਿਹਦੇ ਵਿੱਚ ਨਾਮ ਦੀ ਸਿਮਰਨ ਦੀ ਗੱਲਾਂ ਹੁੰਦੀਆਂ, ਇਤਿਹਾਸ ਦੀਆਂ ਗੱਲਾਂ ਔਰ ਸੰਤਾਂ ਮਹਾਂਪੁਰਸ਼ਾਂ ਦੇ, ਜਿੱਥੇ ਕਿ ਹਨੇਰੀ ਚੱਲ ਰਹੀ ਆ ਨਾਸਤਿਕਤਾ ਦੀ,
Karta Purakh ਬਾਬਾ ਜੀ। ਹਾਂ ਜੀ ਜੀ ਜੀ
ਈਰਖਾਲੂ ਜਾਣੀ ਚੁੱਕ ਚੁੱਕ ਕੇ ਕੱਟ ਕੱਟ ਕੇ ਪਾਉਂਦੇ ਗੱਲਾਂ, ਪਰ ਤੁਸੀਂ ਬੇਫਿਕਰ ਹੋ ਕੇ ਲੱਗੇ ਹੋ।
ਜੀ ਜੀ
ਇਹਦੇ ਲਈ ਮੈਂ ਸ਼ਲਾਘਾ ਵੀ ਕਰਦਾ, ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਦਾ, ਗੁਰੂ ਸਾਹਿਬ ਤੁਹਾਡੀ ਮਿਹਨਤ ਨੂੰ ਬੂਰ ਪਾਉਣ ਤਾਂ ਕਿ ਚੰਗੀਆਂ ਚੀਜ਼ਾਂ ਸਮਾਜ ਵਿੱਚ ਜਾਣ ਤੇ ਚੰਗੇ ਲੋਕ ਲਾਹਾ ਲੈ ਸਕਣ।
ਜੀ ਜੀ।
ਮੈਂ ਵਧਾਈ ਦਿੰਦਾ।
ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।